ਫੇਰ ਇੱਕ ਮਿੰਟ। ਫੇਰ ਇੱਕ ਮਿੰਟ। ਹਾਂਜੀ, ਬੋਲੋ ਜੀ ਹੁਣ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਭੀਮ,
ਜੈ ਭਾਰਤ।
ਮਾਨਯੋਗ 1 ਅਗਸਤ ਨੂੰ ਮਾਨਯੋਗ ਸੁਪਰੀਮ ਕੋਰਟ ਵੱਲੋਂ ਇੱਕ ਫੈਸਲਾ ਆਇਆ, ਜੋ ਵਾਲਮੀਕ ਮਜ਼੍ਹਬੀ ਸਿੱਖ ਸਮਾਜ ਨੂੰ ਜੋ 12.5% ਦਾ ਕੋਟੇ ਵਿੱਚੋਂ ਕੋਟਾ ਦਿੱਤਾ ਗਿਆ, ਉਸ ਦਾ ਅਸੀਂ ਸਾਰਾ ਵਾਲਮੀਕ ਮਜ਼੍ਹਬੀ ਸਿੱਖ ਸਮਾਜ ਭੋਗਪੁਰ ਵੱਲੋਂ, ਜ਼ਿਲ੍ਹਾ ਜਲੰਧਰ ਵੱਲੋਂ ਸਾਰੇ ਉਸ ਫੈਸਲੇ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਮਾਨਯੋਗ ਸੁਪਰੀਮ ਕੋਰਟ ਦਾ ਬਹੁਤ ਧੰਨਵਾਦ ਕਰਦੇ ਹਾਂ। ਇਸੇ ਹੀ ਫੈਸਲੇ ਦੇ ਨਾਲ, 1 ਅਗਸਤ ਫੈਸਲਾ ਆਉਣ ਦੇ ਨਾਲ ਕੁਝ ਸ਼ਰਾਰਤੀ ਅਨਸਰ ਜੋ ਸਾਡੇ ਬਹੁਜਨ ਸਮਾਜ ਨੂੰ ਇਕੱਠਾ ਨਹੀਂ ਹੋਣ ਦੇਣਾ ਚਾਹੁੰਦੇ, ਇਹਨਾਂ ਨੂੰ ਚਾਹੁੰਦੇ ਕਿ ਇਹਨਾਂ ਨੂੰ ਇਕੱਲੇ ਇਕੱਲੇ ਕਰਨਾ ਚਾਹੁੰਦੇ, ਕੁਝ ਸ਼ਰਾਰਤੀ ਅਨਸਰਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ, ਇਸ ਫੈਸਲੇ ਦਾ ਵਿਰੋਧ ਕੀਤਾ, ਜੋ ਕਿ ਆਪਣੇ ਆਪ ਨੂੰ ਬਾਬਾ ਸਾਹਿਬ ਅੰਬੇਦਕਰ ਦੇ ਅਨੁਯਾਈ ਕਹਾਉਂਦੇ ਆ, ਜਦਕਿ ਸੰਵਿਧਾਨ ਔਰ ਕਾਨੂੰਨ ਇਹਨਾਂ ਦੋਨਾਂ ਚੀਜ਼ਾਂ ਦਾ ਉਹਨਾਂ ਨੇ ਕੋਈ ਮਾਣ ਨਹੀਂ ਕੀਤਾ। ਜਿਹੜੇ ਬੰਦਿਆਂ ਨੇ ਸੰਵਿਧਾਨ ਦਾ ਮਾਣ ਨਹੀਂ ਕੀਤਾ, ਕਾਨੂੰਨ ਦਾ ਫੈਸਲਾ ਨਹੀਂ ਮੰਨਿਆ, ਉਹ ਬਾਬਾ ਸਾਹਿਬ ਦੇ ਅਨੁਯਾਈ ਕਿੱਦਾਂ ਹੋ ਸਕਦੇ ਆ? ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕਰਕੇ 1 ਤਰੀਕ ਨੂੰ ਐਲਾਨ ਕੀਤਾ ਕਿ 21 ਅਗਸਤ ਨੂੰ ਪੂਰਾ ਭਾਰਤ ਬੰਦ ਦਾ ਐਲਾਨ ਕਰ ਦਿੱਤਾ। ਉਸ ਭਾਰਤ ਬੰਦ ਦਾ ਅਸੀਂ ਵਾਲਮੀਕ ਮਜ਼੍ਹਬੀ ਸਿੱਖ ਸਮਾਜ ਵੱਲੋਂ ਵਿਰੋਧ ਕਰਦੇ ਹਾਂ ਔਰ ਜੋ ਵੀ ਸਾਡੇ ਕਿਰਤੀ, ਕਾਮੇ, ਮਜ਼ਦੂਰ, ਦੁਕਾਨਦਾਰ ਭਰਾ ਜਿਹੜੇ ਡੇਲੀ ਕਮਾਉਣਾ, ਡੇਲੀ ਖਾਣਾ, ਉਹਨਾਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਕਰੋ, ਕੰਮਾਂ ਤੇ ਜਾਓ ਤੇ ਆਪਣੇ ਬੱਚੇ ਪਾਲੋ, ਕੋਈ ਬੰਦ ਨਹੀਂ ਹੋਏਗਾ। ਬਾਕੀ ਮੈਂ ਆਪਣੇ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਕੁਝ ਸ਼ਰਾਰਤੀ ਅਨਸਰਾਂ ਦੇ ਪਿੱਛੇ ਲੱਗ ਕੇ ਆਪਣਾ ਬਹੁਜਨ ਸਮਾਜ ਨੂੰ ਆਪਸ ਵਿੱਚ ਪਾੜੋ ਨਾ, ਇਕੱਠੇ ਰਹੋ। ਦੂਜੀ ਗੱਲ, ਜੇ ਕੱਲ੍ਹ ਨੂੰ ਕੋਈ ਬੰਦ ਕਰਾਵੇਗਾ ਤੇ ਅਸੀਂ ਉਹਨਾਂ ਨੂੰ ਸਾਰੇ ਭਰਾ ਰਲ ਕੇ ਅਸੀਂ ਉਹਨਾਂ ਦੇ ਗੁਲਾਬ ਦਾ ਫੁੱਲ ਦੇ ਕੇ ਉਹਨਾਂ ਦਾ ਸਵਾਗਤ ਕਰਾਂਗੇ, ਉਹਨਾਂ ਨੂੰ ਸਮਝਾਵਾਂਗੇ ਕਿ ਭਰਾ ਇਹ ਫੈਸਲਾ, ਉਹਨੂੰ ਪੂਰੀ ਡਿਟੇਲ, ਕਈ ਲੋਕਾਂ ਨੂੰ ਪਤਾ ਹੀ ਨਹੀਂ ਕਿ ਇਹ ਫੈਸਲੇ ਦਾ ਕੀ ਚੀਜ਼ ਆ, ਪਤਾ ਹੀ ਨਹੀਂ, ਉੱਦਾਂ ਹੀ ਵਿਰੋਧ ਕਰੀ ਜਾਂਦੇ ਆ। ਜਿੰਨਾ ਚਿਰ ਪੂਰਾ ਪਤਾ ਨਹੀਂ ਕਿਸੇ ਚੀਜ਼ ਦਾ, ਇਸ ਕਰਕੇ ਓਨਾ ਚਿਰ ਇਸ ਚੀਜ਼ ਦੇ ਨਾਲ ਲੋਕ ਨਾ ਤੁਰਨ ਤੇ ਆਪਸ ਵਿੱਚ ਨਾ। ਬਾਕੀ ਮੇਰੇ ਆਪਣੇ ਮੋਨੂ ਤੇਜੀ ਭਾਜੀ ਬੈਠੇ ਖੜ੍ਹੇ ਆ, ਇਹ ਆਪਾਂ ਥੋੜ੍ਹਾ ਦੱਸਣਗੇ ਤੁਹਾਨੂੰ।
ਇਹ ਨਿੰਦੀ ਜੀ, ਜਿੱਦਾਂ ਆਪਾਂ ਭੋਗਪੁਰੀ ਬੰਦ ਦਾ ਆਪਾਂ ਪਹਿਲਾਂ ਬੰਦ ਦਾ ਐਲਾਨ ਕੀਤਾ ਸੀਗਾ।
ਹਾਂਜੀ।
ਆਪਾਂ ਸਿਰਫ ਭੋਗਪੁਰ ਹੀ ਖੋਲ੍ਹਣਾ ਚਾਹੁੰਦੇ ਹਾਂ, ਖੁੱਲ੍ਹਾ ਹੈ ਕਿ ਸਾਰਾ ਇਲਾਕਾ ਹੀ ਖੁੱਲ੍ਹਾ?
ਨਹੀਂ, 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 ਪੂਰਾ ਭਾਰਤ ਹੀ ਖੁੱਲ੍ਹਾ ਜੀ। ਸਾਡੇ ਵੱਲੋਂ ਤਾਂ ਅਸੀਂ ਜਿੱਦਾਂ ਹੁਣ ਜਲੰਧਰ ਡਿਸਟ੍ਰਿਕਟ ਦੇ ਵਿੱਚ ਗਏ ਆ, ਅਸੀਂ ਸਾਰੇ ਦੁਕਾਨਦਾਰਾਂ ਨੂੰ, ਭਰਾਵਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਖੋਲ੍ਹੋ, ਔਰ ਉਹ ਠੀਕ ਆ, ਉਹ ਕਹਿੰਦੇ ਅਸੀਂ ਖੋਲ੍ਹਾਂਗੇ, ਸਾਨੂੰ ਨਹੀਂ ਮਤਲਬ ਅਸੀਂ ਬੰਦ ਨਹੀਂ ਕਰਾਂਗੇ।
ਠੀਕ ਹੈ।
ਅਸੀਂ ਪੂਰੇ ਭਾਰਤ ਨੂੰ ਕਹਿੰਦੇ ਹਾਂ।
ਧੰਨਵਾਦ ਜੀ।